ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, My life channel ਤੇ ਤੁਹਾਡਾ ਸਵਾਗਤ ਆ। ਅੱਜ ਗੱਲ ਕਰਦੇ ਹਾਂ ਕਿ ਆਪਾਂ ਕਣਕ ਨੂੰ ਸਟੋਰ ਕਰਨਾ ਸਾਲ ਭਰ ਦੇ ਲਈ, ਕਿਉਂਕਿ ਹੁਣ ਸੀਜ਼ਨ ਆਪਣਾ ਕਣਕ ਦਾ ਖਤਮ ਹੋ ਗਿਆ। ਸਾਰਿਆਂ ਨੇ ਹੀ ਆਪਣੇ ਸਾਲ ਭਰ ਦੀ ਕਣਕ ਘਰਾਂ ਦੇ ਵਿੱਚ ਰੱਖਣੀ ਆ। ਉਹਦੇ ਲਈ ਅਸੀਂ ਕਿਸ ਤਰੀਕੇ ਨਾਲ ਕਣਕ ਨੂੰ ਸੁਸਰੀ ਤੋਂ ਸੁਰੱਖਿਅਤ ਰੱਖ ਸਕਦੇ ਹਾਂ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੀ ਹਾਂ। ਅਤੇ ਕਣਕ ਨੂੰ ਆਪਾਂ ਨੇ ਵੱਢੀ ਨੂੰ 9 ਤੋਂ 10 ਦਿਨ ਹੋ ਚੁੱਕੇ ਨੇ। ਇਹਨੂੰ ਆਪਾਂ ਵਿਹੜੇ 'ਚ ਹੀ ਧੁੱਪ ਲਵਾ ਕੇ ਪੂਰੀ ਤਰ੍ਹਾਂ ਸੁਕਾ ਲਿਆ, ਜਾਣੀ ਕਿ ਹੁਣ ਬਹੁਤ ਹੀ ਵਧੀਆ ਸੁੱਕੀ ਹੋਈ ਹੈ ਇਹ ਕਣਕ ਜਿਹਨੂੰ ਆਪਾਂ ਸਟੋਰ ਕਰਨਾ। ਜਿਸ ਡਰੰਮ 'ਚ ਆਪਾਂ ਨੇ ਕਣਕ ਪਾਉਣੀ ਸੀਗੀ, ਉਹਨੂੰ ਆਪਾਂ ਨੇ ਧੋ ਕੇ 2-3 ਦਿਨ ਦੀ ਵਿਹੜੇ ਵਿੱਚ ਰੱਖ ਕੇ ਧੁੱਪ ਲਵਾ ਲਈ, ਜੋ ਕਿ ਪੂਰੀ ਤਰ੍ਹਾਂ ਹੁਣ ਆਪਣਾ ਡਰੰਮ ਸਾਫ਼ ਆ। ਜਿਹੜੀ ਖਾਸ ਚੀਜ਼ ਆ ਉਹ ਹੈਗੀ ਹੈ ਜੀ ਮਾਚਿਸ ਦੀਆਂ ਡੱਬੀਆਂ। ਅਸੀਂ ਹਰ ਸਾਲ ਕਣਕ ਦੇ ਵਿੱਚ ਮਾਚਿਸ ਦੀਆਂ ਤਿੱਲੀਆਂ, ਜਾਣੀ ਕਿ ਡੱਬੀਆਂ ਪਾਉਂਦੇ ਹਾਂ, ਜਿਹਦੇ ਨਾਲ ਸਾਡੀ ਕਣਕ ਵਧੀਆ ਰਹਿੰਦੀ ਆ। ਇਹ ਅਸੀਂ 8 ਕੁਇੰਟਲ ਦੇ ਵਿੱਚ 4 ਦਰਜਨ ਦੇ ਕਰੀਬ ਡੱਬੀਆਂ ਸਿੱਟ ਦਿੰਦੇ ਹਾਂ, ਜਿਹਦੇ ਨਾਲ ਆਪਣੀ ਕਣਕ ਜ਼ਹਿਰ ਤੋਂ ਮੁਕਤ ਰਹਿੰਦੀ ਆ। ਤੁਹਾਡਾ ਕੋਈ ਸੁਝਾਅ ਹੋਊਗਾ ਵੀ ਤੁਸੀਂ ਕੀ ਕਣਕ ਦੇ ਵਿੱਚ ਪਾਉਂਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜਿੱਥੇ ਆਪਣਾ ਡਰੰਮ ਪਿਆ ਹੋਵੇ ਉੱਥੇ ਹਵਾ ਵੀ ਲੱਗਣੀ ਚਾਹੀਦੀ ਆ। ਅਤੇ ਕਣਕ ਪਾਉਣ ਤੋਂ ਬਾਅਦ ਹੀ ਆਪਾਂ ਨੇ ਢੱਕਣ ਨਹੀਂ ਲਾਉਣਾ, ਥੋੜ੍ਹੇ ਦਿਨ ਠਹਿਰ ਕੇ ਹੀ ਲਾਉਣਾ ਚਾਹੀਦਾ। ਉੱਪਰ ਕੋਈ ਜਾਲੀ ਜਾਲੀ ਜਿਵੇਂ ਕਿ ਝਾਰਨਾ ਹੁੰਦਾ ਉਹ ਰੱਖ ਦੇਵੇ ਅਤੇ ਥੋੜ੍ਹੀ ਮੋਟੀ ਹਵਾ ਲੱਗਣੀ ਚਾਹੀਦੀ ਆ। ਇਸ ਨਾਲ ਆਪਾਂ ਆਪਣੀ ਕਣਕ ਨੂੰ ਸੁਰੱਖਿਅਤ ਰੱਖ ਸਕਦੇ ਹਾਂ। ਹਾਂਜੀ, ਸਾਡਾ ਆਈਡੀਆ ਤੁਹਾਨੂੰ ਕਿਵੇਂ ਦਾ ਲੱਗਿਆ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।